ਵਾਲਿਆ ਮੈਂ ਕਹਿਨੀ ਆਂ,
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ, ਕਰ ਛਤਰੀ ਦੀ ਛਾਂ, ਮੈਂ ਛਾਵੇਂ ਬਹਿਨੀ
ਆਂ। ਕਰ ਛਤਰੀ ਦੀ ਛਾਂ, ਮੈਂ ਛਾਵੇਂ ਬਹਿਨੀ ਆਂ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ। ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ, ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ,
ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ।
ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ,
ਸੂਹੇ ਵੇ ਚੀਰੇ ਵਾਲਿਆ
ਫੁੱਲ ਤੋਰੀ ਦਾ।
ਨਾਜ਼ੁਕ ਦਿਲ ਦਾ ਸ਼ੀਸ਼ਾ ਇੰਜ ਨੀ
ਤੋੜੀਦਾ ਵੇ, ਨਾਜ਼ੁਕ ਦਿਲ ਦਾ ਸ਼ੀਸ਼ਾ ਇੰਜ ਨੀ ਤੋੜੀਦਾ। ਸੂਹੇ ਵੇ ਚੀਰੇ ਵਾਲਿਆ।
ਦੇਖੋ ਜੀ, ਇਹ ਪੁਰਾਣੇ ਗੀਤ ਹੈ, ਸਮੇਂ ਦੇ ਨਾਲ ਗੀਤ ਚੇਂਜ ਹੋ ਜਾਂਦੇ ਐ, ਗੱਲਾਂ ਬਾਤਾਂ ਚੇਂਜ ਹੋ ਜਾਂਦੀਆਂ ਐ, ਹੈਂ। ਨਾ ਤਾਂ ਕੋਈ ਅੱਜ ਕੱਲ੍ਹ ਨਾਜ਼ੁਕ ਸ਼ੀਸ਼ਾ ਤੋੜ ਸਕਦਾ ਹੈ, ਹੈਂ।
ਆਪਣਾ ਹੀ ਭਾਵੇਂ ਮੱਧੂ ਬਣਾ ਲਿਆ ਅਗਲਾ।
ਅੱਜ ਕੱਲ੍ਹ ਚਾਹੇ ਅਸੀਂ ਪੁਰਾਣੇ ਐ, ਬਜ਼ੁਰਗ ਐ, ਪਰ ਅਸੀਂ ਮਾਡਰਨ ਗੀਤ ਵੀ ਗਾ ਲੈਂਦੇ ਆਂ।
ਬਿਲਕੁਲ, ਸਮੇਂ ਦੇ ਨਾਲ ਬਦਲਣਾ ਪੈਂਦਾ ਹੈ।
ਬਦਲਣਾ ਪੈਂਦਾ।
ਹਾਂਜੀ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ।
ਤੂੰ ਮਾਂਜ ਦੇ ਭਾਂਡੇ, ਮੈਂ ਦਮ ਲੈਨੀ
ਆਂ। ਵੇ ਤੂੰ ਮਾਂਜ ਦੇ ਭਾਂਡੇ, ਮੈਂ ਦਮ ਲੈਨੀ ਆਂ। ਹਾਂ, ਸਾਰੇ ਕਿਤੇ ਤਾਂ ਨਹੀਂ, ਖੈਰ, ਜਿੱਥੇ ਦੋਨੇ ਮੀਆਂ ਬੀਬੀ, ਦੇਖੋ, ਬਾਹਰ ਵੀ ਤਾਂ ਏਦਾਂ ਹੀ ਆ, ਰਲ ਮਿਲ ਕੇ ਕੰਮ ਕਰਨਾ ਪੈਂਦਾ।
ਬਿਲਕੁਲ, ਬਾਹਰ ਇਸ ਤਰ੍ਹਾਂ ਹੀ ਹੈ। ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ
ਦਾ, ਸੂਹੇ ਵੇ ਚੀਰੇ ਵਾਲਿਆ ਫੁੱਲ ਤੋਰੀ ਦਾ।
ਕੱਚ ਦੇ ਦੋ ਗਲਾਸ ਉਹਨਾਂ ਨੂੰ ਤੋੜੀਂ ਨਾ।
ਕੱਚ ਦੇ ਦੋ ਗਲਾਸ ਉਹਨਾਂ ਨੂੰ ਤੋੜੀਂ ਨਾ।
ਸੂਹੇ ਵੇ ਚੀਰੇ ਵਾਲਿਆ ਪੀਲਾ ਫੁੱਲ ਕਿੱਕਰਾਂ ਦਾ।
ਸੂਹੇ ਵੇ ਵਾਲਿਆ ਵੇ ਫੁੱਲ ਕਿੱਕਰਾਂ ਦਾ।
ਡਰ ਤੈਨੂੰ ਹੋਣਾ ਚਾਹੀਦਾ ਵੇ ਮੇਰੇ ਛਿੱਤਰਾਂ ਦਾ।
ਡਰ ਤੈਨੂੰ ਹੋਣਾ ਚਾਹੀਦਾ ਵੇ ਛਿੱਤਰਾਂ ਦਾ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਫਨੀ, ਫਨੀ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਤੂੰ ਕਰ ਲੈ ਕੰਮ, ਮੈਂ ਜਰਾ ਦਮ ਲੈਨੀ ਆਂ।
ਤੂੰ ਕਰ ਲੈ ਕੰਮ, ਮੈਂ ਟੀਵੀ ਮੂਹਰੇ ਬਹਿਨੀ ਆਂ। ਤੂੰ ਕਰ ਲੈ ਕੰਮ ਕਾਰ, ਮੈਂ ਸੀਰੀਅਲ ਵੇਹਨੀ ਆਂ।
ਸੂਹੇ ਵੇ ਚੀਰੇ ਵਾਲਿਆ ਗਲ ਗਾਨੀ ਆਂ।
ਸੂਹੇ ਵੇ ਚੀਰੇ ਵਾਲਿਆ ਗਲ ਗਾਨੀ ਆਂ।
ਤੂੰ ਸਾਂਭ ਨਿਆਣੇ, ਮੈਂ ਜਿੰਮ ਜਾਨੀ ਆਂ।
ਤੂੰ ਸਾਂਭ ਲੈ ਨਿਆਣੇ, ਮੈਂ ਜਿੰਮ ਜਾਨੀ ਆਂ।
ਜਿੰਮ ਜਾ ਕੇ ਆ ਕੇ ਥੱਕ ਜਾਂਦੀਆਂ।
ਫੇਰ ਲੱਤਾਂ ਘਟਾਉਣੀਆਂ।
ਫੇਰ ਕਹਿੰਦੀਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਤੂੰ ਗੁੰਨ ਲੈ ਆਟਾ, ਮੈਂ ਦਮ ਲੈਨੀ ਆਂ।
ਤੂੰ ਗੁੰਨ ਲੈ ਆਟਾ ਵੇ, ਮੈਂ ਦਮ ਲੈਨੀ ਆਂ।
ਸੂਹੇ
ਤੂੰ ਜ਼ੋਮੈਟੋ ਆਰਡਰ ਕਰ ਦੇ।
ਸੂਹੇ ਵੇ ਚੀਰੇ ਵਾਲਿਆ ਫੁੱਲ ਗਣਾ ਲੇਵੀਂ।
ਸੂਹੇ ਵੇ ਚੀਰੇ ਵਾਲਿਆ ਲੇਵੀਂ।
ਫੁੱਲ ਗਣਾ ਲੱਗਦੇ ਹੱਥ ਵੇ ਸੋਹਣਿਆ ਦਾਲ ਬਣਾ ਲੇਵੀਂ।
ਲੱਗਦੇ ਹੱਥ ਤੂੰ ਸੋਹਣਿਆ ਦਾਲ ਬਣਾ ਲੇਵੀਂ। ਲੱਗਦੇ ਹੱਥ ਹੁਣ ਸੋਹਣਿਆ ਦਾਲ ਵੀ ਬਣਾ ਲੇਵੀਂ।
ਸੂਹੇ ਵੇ ਚੀਰੇ ਵਾਲਿਆ ਫੁਲਕਾ ਦੇ ਵੇ।
ਸੂਹੇ ਵੇ ਚੀਰੇ ਵਾਲਿਆ ਫੁਲਕਾ ਦੇ ਵੇ।
ਚਾਰ ਬਣਾਉਣੇ ਫੁਲਕੇ ਤੂੰ ਈ ਲਾ ਦੇ ਵੇ।
ਚਾਰ ਬਣਾਉਣੇ ਫੁਲਕੇ ਉਹ ਵੀ ਲਾ ਦੇ ਵੇ। ਚਾਰ ਬਣਾਉਣੇ ਫੁਲਕੇ ਉਹ ਵੀ ਲਾ ਦੇ ਵੇ।
ਸੂਹੇ ਵੇ ਚੀਰੇ ਵਾਲਿਆ ਪਿਆਰ ਵੰਡਾ ਲਈਏ।
ਸੂਹੇ ਵੇ ਚੀਰੇ ਵਾਲਿਆ ਪਿਆਰ ਵੰਡਾ ਲਈਏ।
ਜੇ ਰੋਟੀ ਹੋ ਗਈ ਤਿਆਰ ਤਾਂ ਆ ਜਾ ਖਾ ਲਈਏ।
ਜੇ ਰੋਟੀ ਹੋ ਗਈ ਤਿਆਰ ਵੇ ਇਕੱਠੇ ਬਹਿ ਕੇ ਖਾ ਲਈਏ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਤੂੰ ਮਾਂਜਦੀ
ਭਾਂਡੇ ਵੇ ਮੈਂ ਹੁਣ ਪੈਨੀ ਆਂ। ਵੇ ਤੂੰ ਮਾਂਜਦੀ ਭਾਂਡੇ, ਮੈਂ ਹੁਣ ਪੈਨੀ ਆਂ।
Thank you.
ਬਹੁਤ ਹੀ ਸੋਹਣਾ ਸਮੇਂ ਦੀ ਤਸਵੀਰ ਖਿੱਚਤੀ ਆ ਇਸ ਗੀਤ ਨੇ, ਬਿਲਕੁਲ ਸਹੀ।